B R S former chief minister Telangana ਦੀ ਲੜਕੀ, ਉਹਨੇ ਤਾਂ ਹੁਣ ਬਿਆਨ ਹੀ ਦਿੱਤਾ ਕਿ ਸੌ ਕਰੋੜ ਰੁਪਏ ਦਾ ਅਸੀਂ ਦਿੱਤਾ ਇਹਨਾਂ ਨੂੰ, ਜਿਹੜੇ ਫਰਜ਼ੀ ਇਨਕਲਾਬੀ ਤੇ ਜਿਹੜੇ ਬੰਨ੍ਹਦੇ ਨੇ, ਬੰਨ੍ਹ ਕੇ ਰੱਖ ਬੰਨ੍ਹ। ਯਾਰ, ਪੱਗਾਂ ਤਾਂ ਲਾਹ ਦਿਓ ਤੁਸੀਂ ਭਗਤ ਸਿੰਘ ਦੀਆਂ। ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਆ ਪਿੱਛੇ ਔਰ ਬਾਬਾ ਸਾਹਿਬ। ਬ੍ਰਾਂਡ ਦੀ ਸ਼ਰਾਬ ਪੀ ਕੇ ਲੋਕੀ ਮਰੇ ਨੇ ਔਰ ਉਹ ਜਿਹੜਾ ਬ੍ਰਾਂਡ ਦਾ ਮਾਲਕ ਹੈਗਾ ਵਾ, ਡਿਸਟਿਲਰੀ ਦਾ ਮਾਲਕ ਆ, ਉਹਨੂੰ ਭਗਵੰਤ ਮਾਨ ਨੇ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਇਥਨੋਲ ਦਾ ਦੋ ਸੌ ਕਿਲੋ ਲੀਟਰ ਇਥਨੋਲ ਦਾ ਲਾਇਸੈਂਸ ਦਿੱਤਾ ਉਸ ਨੂੰ। ਇੱਕ ਦਿੱਤਾ ਰਾਣੇ ਗੁਰਜੀਤ ਨੂੰ ਤਿੰਨ ਸੌ ਕਿਲੋ ਲੀਟਰ ਦਾ ਤੇ ਉਹਨੂੰ ਦਿੱਤਾ ਦੋ ਸੌ, ਮਤਲਬ ਦੋ ਸੌ ਕਰੋੜ, ਤਿੰਨ ਸੌ ਕਰੋੜ ਰੁਪਏ ਦੀ ਰਿਆਇਤ ਦਿੱਤੀ ਉਸ ਬੰਦੇ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਜਿਹੜੀਆਂ ਸੰਗਰੂਰ ਜ਼ਿਲ੍ਹੇ ਦੇ ਗੁੱਜਰਾਂ ਪਿੰਡ ਵਿੱਚ ਤੇ ਸੁਨਾਮ ਦੇ ਇੱਕ ਪਿੰਡ ਵਿੱਚ ਨੌ ਮੌਤਾਂ ਹੋਈਆਂ, ਕੁੱਲ ਅਠਾਰਾਂ ਮੌਤਾਂ ਗਰੀਬਾਂ ਦੀਆਂ ਜ਼ਹਿਰੀਲੀ ਸ਼ਰਾਬ ਪੀਣ ਨਾਲ। ਪਿਛਲੇ ਚਾਰ ਪੰਜ ਦਿਨ ਤੋਂ ਇਹ ਮਸਲਾ ਚੱਲ ਰਿਹਾ ਵਾ, ਮੌਤਾਂ ਹੋ ਚੁੱਕੀਆਂ ਨੇ, ਬਲਕਿ ਰੋਜ਼ ਹੋ ਰਹੀਆਂ ਨੇ, ਲੇਕਿਨ ਭਗਵੰਤ ਮਾਨ ਦੀ ਸਰਕਾਰ ਤੇ ਜਾਂ ਖੁਦ ਚੀਫ ਮਿਨਿਸਟਰ ਤੇ ਕੋਈ ਜੂੰ ਨਹੀਂ ਸਰਕੀ। ਉਧਰ ਲਾਲਾ ਜੀ ਦੀ ਗ੍ਰਿਫਤਾਰੀ ਦੇ ਪਿੱਛੇ ਸੜਕਾਂ ਤੇ ਲਿਟ ਕੇ ਪੁਲਿਸ ਲੈ ਜਾ ਰਹੀ ਹੈ ਔਰ ਭਗਵੰਤ ਮਾਨ ਨੇ ਸਾਰਾ ਕੰਮ ਛੱਡ ਕੇ ਉਹਨੂੰ ਤਰਜੀਹ ਦਿੱਤੀ ਹੈ। ਇੱਕ ਆਦਮੀ ਅਰੈਸਟ ਹੋਇਆ ਵਾ, due process of law follow follow ਹੋਇਆ ਵਾ, ਨੌ ਸਮਨਸ ਦਿੱਤੇ, ਪੇਸ਼ ਨਹੀਂ ਹੋਇਆ, ਅਦਾਲਤ ਦੇ ਹਾਈ ਕੋਰਟ ਤਾਈਂ ਪਹੁੰਚ ਕੀਤੀ, ਕੋਈ ਰਿਲੀਫ ਨਹੀਂ ਮਿਲੀ। ਔਰ ਇਹਨਾਂ ਦੇ ਸਾਥੀ ਪਿਛਲੇ ਇੱਕ ਸ਼ਰਾਬ ਘੁਟਾਲੇ ਵਿੱਚ ਪਿਛਲੇ ਮੇਰੇ ਖਿਆਲ ਆ ਸਵਾ ਸਾਲ, ਡੇਢ ਸਾਲ ਦੇ ਅੰਦਰ ਨੇ। ਸੁਪਰੀਮ ਕੋਰਟ ਨੇ ਇਹਨਾਂ ਦੀਆਂ ਜ਼ਮਾਨਤਾਂ ਸਿਸੋਡੀਏ ਦੀਆਂ ਤੇ ਸਤਿੰਦਰ ਜੈਨ ਦੀਆਂ ਰਿਜੈਕਟ ਕੀਤੀਆਂ ਹੋਈਆਂ ਨੇ। ਫਿਰ ਵੀ ਸਾਰੀ ਪਾਰਟੀ ਉੱਥੇ ਲੱਗੀ ਰੌਲਾ ਪਾ ਰਹੀ ਹੈ ਕਿ ਹਮ ਕੱਟੜ ਇਮਾਨਦਾਰ ਹੈ। ਛੇ ਸੌ ਕਰੋੜ ਰੁਪਏ ਦਾ ਘੁਟਾਲਾ ਸਾਬਤ ਹੋ ਰਿਹਾ ਵਾ ਔਰ ਸੁਪਰੀਮ ਕੋਰਟ ਨੇ while rejecting bail pleas of Sisodia and Satyendar Jain ਕਹਿ ਰਹੇ ਕਿ ਤਿੰਨ ਸੌ ਅਠੱਤੀ ਕਰੋੜ ਦੀ ਮਨੀ ਟ੍ਰੇਲ ਸਾਬਤ ਹੋ ਰਹੀ ਹੈ। ਸਾਰੀ ਪਾਰਟੀ ਉੱਥੇ ਝੋਕਤੀ ਤੇ ਜਿਹੜੇ ਗਰੀਬ ਮਾਰੇ ਗਏ ਸ਼ਰਾਬ ਦੇ ਸਿਲਸਿਲੇ ਦੇ ਕਰਕੇ, ਉਹਦੇ ਤੇ ਇਹਨਾਂ ਦਾ ਕੋਈ ਵਿਚਾਰ ਨਹੀਂਗਾ ਤੇ ਨਾ ਉਧਰ ਕਿਸੇ ਗਰੀਬ ਦੇ ਘਰ ਕੋਈ ਅਫਸਰ ਵੀ ਨਹੀਂ ਗਿਆ, ਕੋਈ ਐਡਮਿਨਿਸਟ੍ਰੇਸ਼ਨ ਵੀ ਨਹੀਂ ਗਈ। ਤੁਹਾਨੂੰ ਯਾਦ ਹੋਵੇਗਾ ਕਿ ਮਾਝੇ ਵਿੱਚ ਇੱਕ ਵਾਰੀ ਇਸੇ ਤਰ੍ਹਾਂ ਜ਼ਹਿਰੀਲੀ ਸ਼ਰਾਬ ਕਿਸੇ ਮਿਲ ਮਾਲਕ ਦੀ ਵੱਡੇ ਦੀ ਜਿਹੜੀ ਪੀਣ ਨਾਲ ਸਵਾ ਸੌ ਖਰੇ ਡੇਢ ਸੌ ਬੰਦਾ ਮਰ ਗਿਆ ਸੀਗਾ। ਤੇ ਆਹ ਸੁਣੋ, ਉਦੋਂ ਜਿਹੜਾ ਜਿਹੜਾ ਬੰਦਾ ਉਸ ਵੇਲੇ ਅੰਮ੍ਰਿਤਸਰ ਵਿੱਚ ਸ਼ਰਾਬ ਦੀਆਂ ਮੌਤਾਂ ਦਾ ਦੇ ਵਾਸਤੇ ਤਿੰਨ ਸੌ ਦੋ ਦਾ ਕਤਲ ਦਾ ਮੁਕੱਦਮਾ ਦਰਜ ਕਰਨ ਦੀ ਮੰਗ ਕਰਦਾ ਸੀਗਾ, ਤੇ ਹੁਣ ਜਿਹੜੇ ਮੌਤਾਂ ਹੋਈਆਂ, ਕਿਉਂਕਿ ਇਹ ਜਿਹੜਾ ਕੋਈ ਛੋਟਾ ਮੋਟਾ ਜ਼ਹਿਰੀਲੀ ਸ਼ਰਾਬ ਬਣਾਉਂਦਾ ਨਾ ਜੀ, ਉਹ ਦੋ ਚਾਰ ਪੰਜ ਕਿਲੋਮੀਟਰ ਵਿੱਚ ਹੀ ਵਿਕਦੀ ਆ। ਇਹ ਕਿਸੇ ਵੱਡੇ ਤਾਕਤਵਰ ਡਿਸਟਿਲਰੀ ਦੇ ਮਾਲਕ ਦੀ ਸ਼ਰਾਬ ਵਿਕੀ ਆ। ਮੇਰੇ ਕੋਲ ਇਨਫੋਰਮੇਸ਼ਨ ਹੈਗੀ, ਮੈਂ ਤਸਦੀਕ ਕਰ ਰਿਹਾ, ਇੱਕ ਮਾਲਵੇ ਦੇ ਵਿੱਚ ਬਠਿੰਡੇ ਜ਼ਿਲ੍ਹੇ 'ਚ ਇੱਕ ਡਿਸਟਿਲਰੀ ਆ, ਸ਼ਾਇਦ ਉਸ ਬ੍ਰਾਂਡ ਦੀ ਸ਼ਰਾਬ ਪੀ ਕੇ ਲੋਕੀ ਮਰੇ ਨੇ ਔਰ ਉਹ ਜਿਹੜਾ ਬ੍ਰਾਂਡ ਦਾ ਮਾਲਕ ਹੈਗਾ ਵਾ, ਡਿਸਟਿਲਰੀ ਦਾ ਮਾਲਕ ਆ, ਉਹਨੂੰ ਭਗਵੰਤ ਮਾਨ ਨੇ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਇਥਨੋਲ ਦਾ ਦੋ ਸੌ ਕਿਲੋ ਲੀਟਰ ਇਥਨੋਲ ਦਾ ਲਾਇਸੈਂਸ ਦਿੱਤਾ ਉਸ ਨੂੰ। ਇੱਕ ਦਿੱਤਾ ਰਾਣੇ ਗੁਰਜੀਤ ਨੂੰ ਤਿੰਨ ਸੌ ਕਿਲੋ ਲੀਟਰ ਦਾ ਤੇ ਉਹਨੂੰ ਦਿੱਤਾ ਦੋ ਸੌ, ਮਤਲਬ ਦੋ ਸੌ ਕਰੋੜ ਤਿੰਨ ਸੌ ਕਰੋੜ ਰੁਪਏ ਦੀ ਰਿਆਇਤ ਦਿੱਤੀ ਉਸ ਬੰਦੇ ਨੂੰ। ਪਤਾ ਲੱਗਿਆ ਕਿ ਉਹਨਾਂ ਦੀ ਸ਼ਰਾਬ ਹੀ ਜਿਹੜੀ ਆ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਨੇ ਜ਼ਹਿਰੀਲੀ ਸ਼ਰਾਬ ਪੀ ਕੇ ਤੇ ਮਰੇ। ਤੇ ਫੜੇ ਕੌਣ ਨੇ? ਕੋਈ ਛੋਟੇ ਪੱਧਰ ਦੇ ਕਰਿੰਦੇ ਤੇ ਫਲਾਨੇ ਤੇ ਢਿਮਕਾਨੇ। ਕੀ ਭਗਵੰਤ ਮਾਨ, ਜਿਹੜਾ ਤੁਸੀਂ ਕਿਹਾ, ਜਿਹੜੀ ਵੀਡੀਓ ਤੈਨੂੰ ਸੁਣਾਈ ਤੁਹਾਡੀ ਆਪਣੀ, ਕੀ ਹੁਣ ਕਿਸੇ ਤੇ ਤਾਕਤਵਰ ਬੰਦੇ ਤੇ ਕਤਲ ਦਾ ਪਰਚਾ ਦਰਜ ਕਰੋਗੇ? ਤੁਹਾਡਾ ਤਾਂ ਹਲੇ ਤੇ ਕੋਈ ਐਸਡੀਐਮ ਵੀ ਨਹੀਂ ਗਿਆ। ਉਹ ਡੀਸੀ ਜਿਹੜੇ ਬਿਠਾਏ ਬਿਠਾਏ ਨੇ, ਕਹਿੰਦੇ ਸੀ ਜੀ ਸਰਕਾਰ ਲੋਕਾਂ ਦੇ ਦੁਆਰ, ਉਹ ਤਾਂ ਵਿਚਾਰੇ ਅਠਾਰਾਂ ਗਰੀਬ ਆਦਮੀ ਮਰ ਚੁੱਕੇ ਨੇ, ਉਹਨਾਂ ਦੇ ਘਰ ਤਾਈਂ ਕੋਈ ਐਡਮਿਨਿਸਟ੍ਰੇਸ਼ਨ ਨਾ ਜਾਵੇ। ਤੁਹਾਡੇ ਰੋਜ਼ ਮਿਨਿਸਟਰ ਆ ਹੂਟਰ ਮਾਰਦੇ ਮਾਰਦੇ ਕਮਾਂਡੋਆਂ ਦੇ ਨਾਲ ਲਾਗਿਓਂ ਲੰਘ ਜਾਂਦੇ ਨੇ। ਕਿੰਨੇ ਮਿਨਿਸਟਰਸ ਨੇ ਸੰਗਰੂਰ ਦਾ? ਸ਼ਾਇਦ ਦਿੜਬਾ ਜਿਹੜਾ ਗੁੱਜਰਾਂ ਪਿੰਡ ਹੈ, ਦਿੜਬੇ ਦੇ ਵਿੱਚ ਆ, ਔਰ ਹਰਪਾਲ ਚੀਮਾ ਐਕਸਾਈਜ਼ ਦਾ ਮਿਨਿਸਟਰ ਆ। ਉਧਰ ਐਕਸਾਈਜ਼ ਦਾ ਤੁਹਾਡਾ ਘੁਟਾਲਾ, ਜੇ ਤੁਸੀਂ ਚੋਰ ਹੋ, ਉਧਰ ਸਾਰੇ ਭੱਜੇ ਜਾਂਦੇ ਹੋ। ਇਹ ਜਿਹੜੇ ਗਰੀਬ ਬੰਦੇ ਮਾਰੇ ਗਏ ਨੇ, ਐਕਸਾਈਜ਼ ਡਿਪਾਰਟਮੈਂਟ ਹੋਵੇ, ਵਿੱਤ ਮੰਤਰੀ ਹੋਵੇ, ਕੀ ਨਾਂ ਇਹਦਾ ਚੀਮੇ ਦਾ, ਹਰਪਾਲ ਚੀਮਾ, ਉਹਦਾ ਆਪਣਾ ਹਲਕਾ ਹੋਵੇ, ਉਹਦੇ ਹਲਕੇ 'ਚ ਬੰਦੇ ਮਰ ਗਏ ਹੋਣ ਤੇ ਯਾਰ ਸਰਕਾਰ ਤੇ ਜੂੰ ਨਾ ਸਰਕੇ। ਇਹਦਾ ਮਤਲਬ ਤੁਹਾਡੀ ਮਿਲੀ ਭੁਗਤ ਕਿਸੇ ਤਾਕਤਵਰ ਡਿਸਟਿਲਰੀ, ਵੈਸੇ ਤਾਂ ਤੁਹਾਡੀ ਕਈਆਂ ਦੇ ਨਾਲ ਹੈਗੀ ਆ, ਭਾਵਨਾ ਕਰਾਵਾਂਗੇ, ਕੋਈ ਮਦਦ ਮੁਦਦ ਲਵਾਂਗੇ। ਗਰੀਬਾਂ ਦਾ ਕੀ ਹੈ, ਇਹਨਾਂ ਦਾ ਕੀ ਹੈ, ਤਾਂ ਰੋਜ਼ ਮਰਦੇ ਰਹਿੰਦੇ ਨੇ। ਤੁਸੀਂ ਉਹਨਾਂ ਨਾਲ ਹੱਥ ਮਿਲਾਏ ਹੋਏ ਨੇ, ਤਾਂ ਕਰਕੇ ਤੁਸੀਂ ਉੱਥੇ ਮੂਕ ਦਰਸ਼ਕ ਬਣ ਕੇ ਬੈਠੇ। ਮੈਂ ਜਾਊਂਗਾ ਕੱਲ, ਮੈਂ ਕਿਉਂਕਿ ਦਿੱਲੀ ਗਿਆ, ਸਾਡੇ ਕਿਸਾਨ ਵਿੰਗ ਦੀ ਬੜੀ ਇੰਪੋਰਟੈਂਟ ਮੀਟਿੰਗ ਸੀ, ਮੈਂ ਕੱਲ ਰਾਤ ਹੀ ਮੁੜਿਆ ਵਾਂ। ਤੇ ਕੱਲ ਨੂੰ ਮੈਂ ਪਹਿਲਾਂ ਜਾਊਂਗਾ ਸਵੇਰੇ ਸਾਢੇ ਗਿਆਰਾਂ ਵਜੇ ਸੁਨਾਮ, ਉੱਥੇ ਦੇ ਜਿਹੜੇ ਪਿੰਡਾਂ ਦੇ ਲੋਕ ਹਤਾਸ਼ ਤੇ ਜਿਹੜੀਆਂ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ, ਪਹਿਲਾਂ ਉਹਨਾਂ ਦੇ ਪਰਿਵਾਰਾਂ ਨੂੰ ਮਿਲੂੰਗਾ, ਅਗਰ ਲੋੜ ਪਈ ਹਸਪੀਟਲ ਜਾਊਂਗਾ। ਉਸ ਤੋਂ ਬਾਅਦ ਮੈਂ ਜਾਊਂਗਾ ਗੁੱਜਰਾਂ ਪਿੰਡ ਤੇ ਦਿੜਬਾ ਹਲਕੇ ਦੇ ਵਿੱਚ ਗੇੜਾ ਕੱਢੂੰਗਾ। ਇਹ ਸਭ ਕੁਝ ਮੇਰਾ ਖਿਆਲ ਹੈ ਦੁਪਹਿਰ ਦੇ ਦਿੜਬੇ ਪਹੁੰਚਦਿਆਂ ਨੂੰ ਸ਼ਾਇਦ ਸਾਨੂੰ ਇੱਕ ਜਾਂ ਡੇਢ ਜਾਂ ਦੋ ਢਾਈ ਵੱਜ ਸਕਦੇ ਨੇ, ਪਰ ਮੈਂ ਕੋਸ਼ਿਸ਼ ਕਰਕੇ ਉੱਥੋਂ ਜਾ ਕੇ ਉਹਨਾਂ ਦੇ ਗਰੀਬਾਂ ਦੀ ਮਦਦ ਕਰਨ ਦੀ, ਸਾਰ ਲੈਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਆਪੋਜੀਸ਼ਨ 'ਚ ਹਾਂ, ਸਾਡਾ ਘੱਟੋ ਘੱਟ ਇਹ ਤਾਂ ਰੋਲ ਹੈ ਨਾ ਕਿ ਅਸੀਂ ਆਪਣੀ ਆਵਾਜ਼ ਤੁਹਾਡੇ ਤੇ ਪਹੁੰਚਦੀ ਕਰਦੇ, ਕਿਉਂਕਿ ਆਵਾਜ਼ ਵੀ ਇਹਨਾਂ ਨੇ ਘੁੱਟੀ ਹੋਈ ਸਾਡੀ। ਸਾਰੇ ਮੀਡੀਆ ਖਰੀਦਿਆ ਹੋਇਆ, ਸਾਰੀਆਂ ਅਖਬਾਰਾਂ ਖਰੀਦੀਆਂ ਹੋਈਆਂ ਨੇ, ਉੱਥੇ ਰੋਜ਼ ਮੋਦੀ ਨੂੰ ਗਾਲਾਂ ਕੱਢਦੇ ਨੇ। ਮੋਦੀ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿੱਤਾ, ਇੱਥੇ ਕੇਜੀ ਮੀਡੀਆ ਬਣਾਇਆ ਇਹਨਾਂ ਨੇ। ਕੋਈ ਮੇਨ ਸਟ੍ਰੀਮ ਚੈਨਲ ਨਹੀਂ ਦਿਖਾਵੇਗਾ ਇਹ ਦੁਰਘਟਨਾਵਾਂ। ਕੋਈ ਵੱਡੀ ਮੇਨ ਸਟ੍ਰੀਮ ਅਖਬਾਰ ਜਿਹੜੀ ਆ ਉਹ ਅਵੋਇਡ ਕਰੇਗੀ ਕਿ ਆਪੋਜੀਸ਼ਨ ਦੇ ਕਿਸੇ ਲੀਡਰ ਦੀ ਫੋਟੋ ਨਾ ਅਸੀਂ ਛਾਪ ਬੈਠੀਏ। ਆਹ ਸਾਡੇ ਪੰਜਾਬ ਦੇ ਹਾਲਾਤ ਨੇ। ਔਰ ਦੁਬਾਰਾ ਫਿਰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਉੱਥੇ ਕੱਟੜ ਇਮਾਨਦਾਰ ਕਹਿੰਦੇ ਹੋ, ਐਡੇ ਵੱਡੇ ਸਬੂਤਾਂ ਦੇ ਬਾਵਜੂਦ, ਸੁਪਰੀਮ ਕੋਰਟ ਦੀਆਂ ਬੇਲਾਂ ਰਿਜੈਕਟ ਹੋਣ ਦੇ ਬਾਵਜੂਦ, ਤੇ ਪੰਜਾਬ ਦੀ ਧਰਤੀ ਤੇ ਆਣ ਕੇ ਕੇਜਰੀਵਾਲ ਨੇ ਮੈਨੂੰ ਸਮਗਲਰ ਗਰਦਾਨਿਆ ਸੀਗਾ, ਪਰ ਉਸ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਤਾਂ ਸਾਢੇ ਤਿੰਨ ਚਾਰ ਮਹੀਨਿਆਂ 'ਚ ਮੇਰੀ ਜ਼ਮਾਨਤ ਹੋ ਗਈ। ਹਾਲਾਂਕਿ ਝੂਠਾ ਪਰਚਾ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ ਫਿਰ ਕੀਤਾ ਤਾਂ ਕਿ ਮੈਨੂੰ ਹੋਰ ਅੰਦਰ ਰੱਖਿਆ ਜਾ ਸਕੇ, ਪਰ ਪਰਮਾਤਮਾ ਦੀ ਕਿਰਪਾ ਨਾਲ ਉਹਦੇ ਚੋਂ ਵੀ ਮੈਂ ਬਾਹਰ ਅੱਜ ਤੁਹਾਡੀ ਕਚਹਿਰੀ 'ਚ ਘੁੰਮ ਰਿਹਾ ਵਾਂ। ਪਰ ਇਹ ਜਿਹੜੇ ਲਾਲਾ ਜੀ ਐਂਡ ਪਾਰਟੀ, ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਨੀਤੀ ਇਸ ਤਰ੍ਹਾਂ ਦੀ ਬਣਾਈ। ਨਾ ਸਿਰਫ ਦਿੱਲੀ ਦਾ ਸ਼ਰਾਬ ਘੁਟਾਲਾ ਨਿਕਲਣਾ ਹੈ, ਇਹ ਪੰਜਾਬ ਦੇ ਵਿੱਚ ਸੇਮ ਪਾਲਿਸੀ ਆ, ਉਹੀ ਪਲੇਅਰਸ ਨੇ, ਉਹੀ ਕਮਿਸ਼ਨ ਆ, ਉਹੀ ਫਾਇਦਾ ਵਾ। ਔਰ ਕੇ ਕਵਿਤਾ ਜਿਹੜੀ ਫੜੀ ਗਈ ਆ, B R S former chief minister Telangana ਦੀ ਲੜਕੀ, ਉਹਨੇ ਤਾਂ ਹੁਣ ਬਿਆਨ ਹੀ ਦਿੱਤਾ ਕਿ ਸੌ ਕਰੋੜ ਰੁਪਏ ਦਾ ਅਸੀਂ ਦਿੱਤਾ ਇਹਨਾਂ ਨੂੰ, ਜਿਹੜੇ ਫਰਜ਼ੀ ਇਨਕਲਾਬੀ ਤੇ ਜਿਹੜੇ ਬੰਨ੍ਹਦੇ ਨੇ, ਬੰਨ੍ਹ ਕੇ ਰੱਖ ਬੰਨ੍ਹ। ਯਾਰ, ਪੱਗਾਂ ਤਾਂ ਲਾਹ ਦਿਓ ਤੁਸੀਂ ਭਗਤ ਸਿੰਘ ਦੀਆਂ। ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਆ ਪਿੱਛੇ ਔਰ ਬਾਬਾ ਸਾਹਿਬ ਅੰਬੇਦਕਰ ਦੀ ਫੋਟੋਆਂ ਲਾ ਕੇ ਤੇ ਕਹਿਰ ਮਚਾਉਂਦੇ ਨੇ ਲੋਕਾਂ ਦੇ ਉੱਤੇ, ਭ੍ਰਿਸ਼ਟਾਚਾਰ ਕਰਦੇ ਨੇ। ਅੱਜ ਜੇ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ ਤੇ ਜਿਹੜਾ ਆ ਸ਼ਰਾਬ ਘੁਟਾਲਾ ਹੋਇਆ ਤੇ ਹੱਲੇ ਵੀ ਮੁੱਖ ਮੰਤਰੀ ਦੀ ਅਸਤੀਫੇ ਕੁਰਸੀ ਤੋਂ ਅਸਤੀਫਾ ਨਹੀਂ ਦੇਣਾ ਚਾਹੁੰਦੇ, ਕਹਿੰਦੇ ਅੰਦਰੋਂ ਜੇਲ੍ਹ ਚੋਂ ਚਲਾਵਾਂਗੇ। ਅਗਰ ਸ਼ਹੀਦ ਭਗਤ ਸਿੰਘ ਹੁੰਦਾ ਜਿੰਦਾ ਤੇ ਕੀ ਐਡੀ ਅਨੈਤਿਕਤਾ ਕਰਦਾ ਉਹ? ਤੇ ਜੇ ਅੱਜ ਬਾਬਾ ਸਾਹਿਬ ਅੰਬੇਦਕਰ ਜਿੰਦੇ ਹੁੰਦੇ, ਜਿਨ੍ਹਾਂ ਨੇ ਸੰਵਿਧਾਨ ਰਚਿਆ ਸੀਗਾ, ਉਹ ਕਹਿੰਦੇ ਕਿ ਚੀਫ ਮਿਨਿਸਟਰ ਜਿਹੜਾ ਵਾ ਉਹ ਜੇਲ੍ਹ ਦੇ ਵਿੱਚ ਬੰਦ ਹੋ ਕੇ ਵੀ, ਰਹਿ ਕੇ ਵੀ ਮੁੱਖ ਮੰਤਰੀ ਦਾ ਕਾਰਜਕਾਲ ਚੱਲ ਸਕਦਾ ਵਾ, ਕਰ ਸਕਦਾ ਵਾ? ਤੇ ਅਗਰ ਬਾਬਾ ਸਾਹਿਬ ਅੰਬੇਦਕਰ ਜਿੰਦੇ ਹੁੰਦੇ, ਸ਼ਹੀਦ ਭਗਤ ਸਿੰਘ, ਕੀ ਸਾਡੇ ਨੌਜਵਾਨਾਂ ਤੇ ਲਾ ਕੇ ਐਨਐਸਏ ਤੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਣਾ ਠੀਕ ਸੀਗਾ? ਕੀ ਉਹਨਾਂ ਨੇ ਮੰਨਣਾ? ਇਸ ਕਰਕੇ ਕਿਰਪਾ ਕਰਕੇ ਇਹ ਤਮਾਸ਼ਾ ਬੰਦ ਕਰੋ, ਉਹਨਾਂ ਦੀਆਂ ਫੋਟੋਆਂ ਲਾਓ, ਉਹਨਾਂ ਦਾ ਤੁਸੀਂ ਸਾਹਮਣੇ ਨੰਗੇ ਚਿੱਟੇ ਹੋਣ ਆਣ ਕੇ ਕਹੋ ਕਿ ਅਸੀਂ ਤਾਂ ਅਸੀਂ ਤਾਂ ਬੇਸ਼ਰਮੀ ਦੇ ਨਾਲ ਰਾਜ ਕਰਾਂਗੇ ਕਰਾਂਗੇ, ਅਸੀਂ ਜੇਲ੍ਹਾਂ ਦੇ ਅੰਦਰ ਬੈਠੇ ਵੀ ਕਰਾਂਗੇ। ਪਰ ਅੱਜ ਦਾ ਮੇਰਾ ਜਿਹੜਾ ਵਿਸ਼ੇਸ਼ ਟੌਪਿਕ ਸੀਗਾ, ਜੋ ਸੰਗਰੂਰ ਜ਼ਿਲ੍ਹੇ ਵਿੱਚ ਅਨਿਆਏ ਹੋਇਆ, ਗਰੀਬਾਂ ਦੀਆਂ ਮੌਤਾਂ ਹੋਈਆਂ। ਕੱਲ੍ਹ ਤੁਹਾਨੂੰ ਮੈਂ ਮਿਲੂੰਗਾ ਉੱਥੇ ਸਵੇਰੇ ਸੁਨਾਮ ਅਤੇ ਮੁੜ ਕੇ ਬਾਅਦ ਗੁੱਜਰਾਂ ਪਿੰਡ ਦਿੜਬਾ ਵਿੱਚ ਪਹੁੰਚ ਰਿਹਾ ਵਾਂ, ਤਾਂ ਕਿ ਉਹਨਾਂ ਗਰੀਬਾਂ ਦੀ ਆਵਾਜ਼ ਵੀ ਜਿਹੜੀ ਆ ਉਹ ਕਿਸੇ ਸਰਕਾਰ ਦੇ ਕਿਸੇ ਖੂੰਜੇ ਦੇ ਵਿੱਚ, ਕੰਨਾਂ ਦੇ ਵਿੱਚ ਪੈ ਸਕੇ।